ਅੱਜ ਅਸੀਂ ਪਹੁੰਚੇ ਹਾਂ ਪਿੰਡ ਕੋਠਾ ਗੁਰੂ ਕਾ, ਜ਼ਿਲ੍ਹਾ ਬਠਿੰਡਾ ਦੇ ਵਿੱਚ, ਜਿੱਥੇ ਕਿ ਅੱਜ ਕੋਠਾ ਗੁਰੂ ਦੇ ਨੌਜਵਾਨ ਜਿਨ੍ਹਾਂ ਨੇ ਪੂਰੇ ਪਿੰਡ ਦਾ ਨਾਮ ਪੂਰੇ ਦੇਸ਼ ਤੇ ਵਿਦੇਸ਼ਾਂ ਦੇ ਵਿੱਚ ਨਾਮ ਰੋਸ਼ਨ ਕੀਤਾ ਹੈ, ਜਿਸ ਦੇ ਵਿੱਚ ਪਿਛਲੇ ਦਿਨੀ ਹਾਕੀ ਟੂਰਨਾਮੈਂਟ ਹੋਇਆ ਸੀ, ਜਿਸ ਦੇ ਵਿੱਚ ਨੈਸ਼ਨਲ ਪੱਧਰ ਤੇ ਬੱਚੇ ਖੇਡ ਕੇ ਆਏ ਹਨ। ਉਹਨਾਂ ਦਾ ਅੱਜ ਪਿੰਡ ਵਿੱਚ ਪਹੁੰਚਣ ਤੇ ਭਰਵਾਂ ਸਵਾਗਤ ਕੀਤਾ ਗਿਆ। ਸਾਡੇ ਨਾਲ ਇਸ ਵਕਤ ਪਰਿਵਾਰ ਮੌਜੂਦ ਹੈ ਔਰ ਬੱਚੇ ਮੌਜੂਦ ਆ, ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ?
ਸ਼ੁਭਦੀਪ ਸਿੰਘ ਜੀ।
ਜੋ ਅੱਜ ਪਿੰਡ ਵਿੱਚ ਤੁਸੀਂ ਪਹੁੰਚੇ ਹੋ, ਭਰਵਾਂ ਸਵਾਗਤ ਕੀਤਾ ਜਾ ਰਿਹਾ, ਪਿੰਡ ਵਾਸੀਆਂ ਵੱਲੋਂ ਕੀ ਕਹਿਣਾ ਚਾਹੋ?
ਸਾਨੂੰ ਵੀ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡਾ ਪਿੰਡ ਵੱਲੋਂ ਇੰਨਾ ਸਪੋਰਟ ਹੈ ਅਤੇ ਸਾਡੇ ਪਰਿਵਾਰ ਵੱਲੋਂ ਵੀ, ਸਾਥ ਹੀ ਸਾਥ ਸਾਡੇ ਸਕੂਲ ਵਾਲਿਆਂ ਨੇ ਵੀ ਸਾਡਾ ਬਹੁਤ ਵਧੀਆ welcome ਕੀਤਾ ਅਤੇ ਸਾਨੂੰ ਉਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਸਾਨੂੰ ਸਾਡੇ ਪਿੱਛੋਂ ਬਹੁਤ ਜ਼ਿਆਦਾ ਸਪੋਰਟ ਹੈ, ਜੋ ਸਾਨੂੰ ਬਹੁਤ ਅੱਛੀ ਲੱਗੀ।
ਗੱਲ ਕਰੀਏ ਹਾਕੀ ਦੀ, ਹਾਕੀ ਦੇ ਵਿੱਚ ਤੁਹਾਨੂੰ ਕਦੋਂ ਤੋਂ ਪ੍ਰੇਰਿਤ ਕੀਤਾ ਗਿਆ ਸੀ ਕਿ ਵੀ ਹਾਕੀ ਦੇ ਵਿੱਚ ਜਾਣਾ ਚਾਹੀਦਾ ਤੇ ਕਿੰਨਾਂ ਨੇ ਤੁਹਾਨੂੰ ਵਿਸ਼ੇਸ਼ ਮਦਦ ਮਿਲੀ ਇਸ ਵਾਰ?
ਮੈਂ ਜਦੋਂ ਥਰਡ ਕਲਾਸ 'ਚ ਸੀ, ਮੇਰੇ ਦੋਸਤ ਹਾਕੀ ਖੇਡਦੇ ਹੁੰਦੇ ਸੀ ਅਤੇ ਮੈਂ ਉਹਨਾਂ ਦੇ ਮਗਰ ਲੱਗ ਕੇ ਖੇਡਣ ਲੱਗਿਆ ਸੀਗਾ। ਹੌਲੀ ਹੌਲੀ ਮੇਰੀ ਚੱਸ ਵੱਧਦੀ ਗਈ ਅਤੇ ਮੈਂ ਫਿਰ ਖੇਡਦਾ ਗਿਆ ਅਤੇ ਹੁਣ ਅੱਜ ਦੇ ਟਾਈਮ ਫਿਰ ਮੈਂ ਵਧੀਆ ਪਲੇਅਰ ਬਣ ਗਿਆ, ਜੋ ਕਿ ਮੈਂ ਅੱਗੇ ਤੀਕ ਖੇਡ ਪਾਇਆ।
ਅੱਜ ਕਿੱਥੇ ਤੁਸੀਂ ਖੇਡ ਕੇ ਆਏ ਹੋ?
ਮੈਂ ਉੜੀਸਾ ਖੇਡ ਕੇ ਆਇਆ ਜੀ, ICSE ਦੀ ਨੈਸ਼ਨਲ ਹਾਕੀ ਚੈਂਪੀਅਨਸ਼ਿਪ, ਜਿਹਦੇ ਵਿੱਚ ਸਾਡੇ ਕੁੱਲ ਮਿਲਾ ਕੇ 6 ਮੈਚ ਸੀਗੇ, ਜੇ ਅਸੀਂ ਸਾਰੇ ਜਿੱਤ ਕੇ ਅਤੇ ਅਸੀਂ ਗੋਲਡ ਮੈਡਲ ਜਿੱਤ ਹਾਸਲ ਕੀਤੀ ਹੈ।
ਤੁਸੀਂ ਪ੍ਰਾਪਤ ਕੀਤਾ ਇਹਦੇ ਵਿੱਚ। ਗੱਲ ਕਰੀਏ ਆਪਣਾ ਪੰਜਾਬ ਦੇ ਵਿੱਚ ਕਿੰਨੇ ਬੱਚੇ ਇਹਦੇ ਵਿੱਚ ਸੀ, ਜ਼ਿਲ੍ਹੇ ਵਾਸੀ ਜਾਂ ਬਠਿੰਡੇ ਜ਼ਿਲ੍ਹੇ ਦੇ ਵਿੱਚੋਂ ਕਿੰਨੇ?
ਬਠਿੰਡੇ ਜ਼ਿਲ੍ਹੇ ਦੇ ਵਿੱਚ ਅਸੀਂ ਦੋ ਹੀ ਬੱਚੇ ਸੀਗੇ ਜੀ, ਹਾਂਜੀ, ਅਤੇ ਬਾਕੀ ਸੀਗੇ ਆਪਣੇ ਮੋਗੇ ਜ਼ਿਲ੍ਹੇ ਵਿੱਚ ਵੀ ਅਤੇ ਬਾਕੀ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਵੀ ਸੀਗੇ ਸਰ ਥੋੜ੍ਹੇ ਬੱਚੇ।
ਮੈਚ ਦੇ ਵਿੱਚ ਕੋਈ ਚੁਣੌਤੀਆਂ ਕਿਸ ਪ੍ਰਕਾਰ ਦੀਆਂ?
ਬਹੁਤ ਸਾਰੀਆਂ ਚੁਣੌਤੀਆਂ। ਜੋ ਸ਼ੁਰੂ ਸ਼ੁਰੂ ਤੋਂ ਜੋ ਸਾਡੇ ਮੈਚ ਸੀ ਉਹ ਬਹੁਤ ਟਫ ਸੀਗੇ। ਹੌਲੀ ਹੌਲੀ ਸਾਡੀ ਸਟ੍ਰੈਟਜੀ ਵੱਧਦੀ ਗਈ, ਹੌਲੀ ਹੌਲੀ ਅਸੀਂ ਆਪਦਾ ਇੰਪਰੂਵਮੈਂਟ ਕੀਤਾ ਅਤੇ ਅਸੀਂ ਉੜੀਸਾ ਨੂੰ ਵੀ, ਜੋ ਉਸਦੀ ਹੋਮ ਟੀਮ ਸੀ, ਉਹਦੇ ਵਿੱਚ ਉਹਨੂੰ 3-0 'ਤੇ ਹਰਾ ਕੇ ਜਿੱਤ ਪ੍ਰਾਪਤ ਕੀਤੀ। ਹਾਂਜੀ।
ਬਾਕੀ ਉਹਦੇ ਵਿੱਚ ਹੁੰਦਾ ਜਿਵੇਂ ਕਿ ਉਹਦੇ ਅਧਿਆਪਕਾਂ ਤੋਂ, ਟੀਚਰਾਂ ਤੋਂ ਬਿਨਾਂ ਮਾਂ ਪਿਓ ਦੀ ਵੀ ਵੱਡੀ ਸੰਭਾਵ ਹੁੰਦਾ ਇਹਦੇ ਵਿੱਚ, ਸਮਰਥਨ ਮਿਲਦਾ ਹੁੰਦਾ ਹੈ ਕਿ ਸਕੂਲ ਦੇ ਵਿੱਚ ਅਤੇ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦਾ ਸਮਰਥਨ?
ਮੈਨੂੰ ਮੇਰੇ ਘਰ ਵੱਲੋਂ ਬਹੁਤ ਵਧੀਆ ਸਮਰਥਨ ਸੀ। ਮੈਨੂੰ ਮੇਰੇ ਘਰਦਿਆਂ ਨੇ ਕਦੇ ਜਵਾਬ ਨਹੀਂ ਦਿੱਤਾ, ਕਹਿੰਦੇ ਕੋਈ ਚੱਕਰ ਨਹੀਂ, ਜਦ ਮਰਜ਼ੀ ਜਦੋਂ ਮਰਜ਼ੀ ਲੋੜ ਹੋਵੇ ਤਾਂ ਦੱਸੀਂ। ਅਤੇ ਅਸੀਂ ਇਸ ਚੱਕਰ ਦੇ ਵਿੱਚ ਹੀ ਮੈਂ ਆਪਦੇ ਇਸ ਗੇਮ ਨੂੰ ਇੰਨਾ ਇੰਪਰੂਵ ਕਰ ਪਾਇਆ ਅਤੇ ਮੇਰੇ ਘਰਦਿਆਂ ਸਪੋਰਟ 'ਤੇ ਮੈਨੂੰ ਬਹੁਤ ਜ਼ਿਆਦਾ ਮਾਣ ਹੈ।
ਸਾਡੇ ਨਾਲ ਦੂਸਰਾ ਵੀ ਬੇਟਾ ਹੈ, ਉਹ ਗੱਲਬਾਤ ਕਰਦੇ ਹਾਂ। ਜੋ ਅੱਜ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਹੈ ਪਿੰਡ ਵਾਸੀਆਂ ਵੱਲੋਂ ਵੀ, ਜੋ ਆਪਣੇ ਸਤਿਕਾਰ ਕਮੇਟੀ ਬਣੀ ਉਹਨਾਂ ਵੱਲੋਂ ਵੀ ਤੁਹਾਡਾ ਭਰਵਾਂ ਸਵਾਗਤ ਕੀਤਾ ਗਿਆ ਹੈ, ਇਸ ਬਾਰੇ ਕੀ ਕਹਿਣਾ?
ਬਹੁਤ ਬਹੁਤ ਧੰਨਵਾਦ ਹਾਂ ਪਿੰਡ ਵਾਸੀਆਂ ਦਾ ਅਤੇ ਸਕੂਲ ਵਾਲਿਆਂ ਦਾ, ਸਾਡੇ ਘਰਦਿਆਂ ਦਾ, ਅਤੇ ਬਹੁਤ ਦਿਲ ਖੁਸ਼ ਹੋਇਆ ਹੈਗਾ ਇਹਨਾਂ ਭਰਵਾਂ ਸਵਾਗਤ ਦੇਖ ਕੇ। ਬਾਕੀ ਬਹੁਤ ਸਪੋਰਟ ਕੀਤੀ ਹੈ ਪਰਿਵਾਰ ਨੇ ਅਤੇ ਸਕੂਲ ਵੱਲੋਂ, ਅਤੇ ਕੁਝ ਸਾਡੀ ਮਿਹਨਤ ਸੀ ਅਤੇ ਬਹੁਤ ਪ੍ਰੋਫਿਟ ਮਿਲਿਆ ਇਸ ਚੀਜ਼ਾਂ ਦਾ ਵੀ।
ਇਹਦੇ ਵਿੱਚ ਕਿੰਨੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਸੀ ਜਦੋਂ ਤੁਸੀਂ ਜਦੋਂ ਪਿੰਡ ਲੈਵਲ ਤੇ ਹੁੰਦੇ ਜਾਂ ਸਕੂਲ ਲੈਵਲ ਤੇ ਕਰਦੇ ਹੋ, ਉਹ ਤੋਂ ਬਾਅਦ ਜ਼ਿਲ੍ਹਾ ਪੱਧਰ ਤੋਂ ਬਾਅਦ ਪੰਜਾਬ ਪੱਧਰ ਤੇ, ਉਹ ਤੋਂ ਬਾਅਦ ਇੰਟਰਨੈਸ਼ਨਲ ਪੱਧਰ ਤੇ, ਨੈਸ਼ਨਲ ਪੱਧਰ ਤੁਸੀਂ ਖੇਡ ਕੇ ਆਏ ਹੋ?
ਬਹੁਤ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ। ਅੱਗੇ ਬਹੁਤ ਟੀਮਾਂ ਬਹੁਤ ਉੱਚੇ ਲੈਵਲ 'ਤੇ ਸੀ। ਛੇ ਛੇ ਟੀਮਾਂ ਨਾਲ ਸਾਡਾ ਮੈਚ ਪਿਆ ਸੀਗਾ ਅਤੇ ਉਹਨਾਂ ਨਾਲ ਜਿੱਤ ਪ੍ਰਾਪਤ ਕੀਤੀ ਹੈ। ਬਹੁਤ ਟਫ ਸੀਗਾ ਮੈਚ ਅਤੇ ਪਰ ਮਿਹਨਤ ਜਾਰੀ ਸੀ, ਇਸ ਕਰਕੇ ਜਿੱਤ ਗਏ।
ਕਿੰਨੀ ਉਮਰ ਤੋਂ ਕਿੰਨੇ ਵੇਟ ਤਾਈਂ ਸੀ?
ਕੀ?
ਕਿੰਨੀ ਉਮਰ ਤੋਂ ਕਿੰਨੇ ਵੇਟ?
ਇਹ ਤਿੰਨ ਸੈੱਟ ਸੀਗੇ।
ਸੈੱਟ ਸੀਗੇ ਜੀ, ਅੰਡਰ 14, ਅੰਡਰ 17, ਅੰਡਰ 19, ਇਸ ਤਿੰਨੇ ਸੈੱਟਾਂ ਦੇ ਅੱਡੋ ਅੱਡੀ ਮੁਕਾਬਲੇ ਸੀਗੇ, ਜਿਨ੍ਹਾਂ ਵਿੱਚੋਂ ਆਪਣੇ ਜਿਹੜੀ ਪੰਜਾਬ ਦੀ ਟੀਮ ਆ ਅੰਡਰ 17 'ਚ ਵੀ ਸਿਲਵਰ ਮੈਡਲ ਲੈ ਕੇ ਅਤੇ ਅੰਡਰ 14 'ਚ ਵੀ ਸਿਲਵਰ ਮੈਡਲ ਲੈ ਕੇ ਅਤੇ ਅੰਡਰ 19 'ਚ ਗੋਲਡ ਮੈਡਲ।
ਬਾਕੀ ਜੋ ਸਕੂਲ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਕੂਲ ਸਾਡਾ ਬਹੁਤ ਵਧੀਆ, ਸਾਡੇ ਜੋ ਕੋਚ ਸਾਹਿਬਾਨ ਮਨਦੀਪ ਸਿੰਘ ਘੋਲੀਆ ਸਾਨੂੰ ਬਹੁਤ ਵਧੀਆ ਟ੍ਰੇਨਿੰਗ ਦਿੰਦੇ ਨੇ ਅਤੇ ਸਾਡੇ ਚੇਅਰਮੈਨ ਸਾਹਿਬ ਮਲੂਕਾ, ਕੁਲਵੰਤ ਸਿੰਘ ਮਲੂਕਾ, ਜਿਨ੍ਹਾਂ ਦੀ ਬਹੁਤ ਵਧੀਆ ਸਪੋਰਟ ਰਹੀ ਆ, ਜਿਸ ਕਰਕੇ ਸਾਨੂੰ ਅੱਗੇ ਖੇਡਣ ਦੀ ਪ੍ਰੇਰਨਾ ਮਿਲਦੀ ਰਹਿੰਦੀ ਹੈ ਅਤੇ ਉਹ ਸਾਡਾ ਬਹੁਤ ਵਧੀਆ ਸਪੋਰਟ ਦਿੰਦੇ।
ਜਿਵੇਂ ਕਿ ਤੁਸੀਂ ਨੈਸ਼ਨਲ ਖੇਡ ਕੇ ਆਏ ਹੋ, ਉਸ ਤੋਂ ਬਾਅਦ ਵੀ ਕਾਫੀ ਮੈਚ ਹੋਣੇ ਹਨ, ਉਹਨਾਂ ਮੈਚਾਂ ਵਾਸਤੇ ਤੁਸੀਂ ਕਿਸ ਤਰ੍ਹਾਂ ਦਾ ਪਲਾਨ ਅੱਗੇ ਪਲਾਨ ਬਣਾਇਆ ਹੋਵੇ?
ਉਸ ਮੈਚਾਂ ਦੇ ਕਾਰਨ ਅਸੀਂ ਕੜੀ ਮਿਹਨਤ ਕਰਾਂਗੇ ਅਤੇ ਬਹੁਤ ਪਲਾਨ ਅੱਗੇ ਜਾਰੀ ਨੇ, ਅੱਗੇ ਤੁਹਾਨੂੰ ਪਤਾ ਲੱਗ ਜਾਏਗਾ ਅਤੇ ਅੱਗੇ ਮਿਹਨਤ ਜਾਰੀ ਹੈ। ਹਾਂਜੀ।
ਅੱਗੇ ਪੜ੍ਹਾਈ ਦੇ ਨਾਲ ਦੇ ਨਾਲ ਹੁਣ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਹੈ, ਜਿਵੇਂ ਕਿ ਮੈਚ ਕਰਵਾਏ ਜਾ ਰਹੇ ਹਨ, ਜਿਸ ਦੇ ਨਾਲ ਬੱਚਿਆਂ ਨੂੰ ਜੋ ਅੱਜ ਕੱਲ੍ਹ ਨਸ਼ੇ ਵੀ ਵੱਧ ਰਹੇ ਹਨ, ਇਹਨਾਂ ਦੇ ਵਾਸਤੇ ਜੋ ਖੇਡਾਂ ਹੁੰਦੀਆਂ ਨੇ, ਖੇਡਾਂ ਕਿੰਨੇ ਕੁ ਪ੍ਰਤੀ?
ਖੇਡਾਂ ਬਹੁਤ ਵਧੀਆ ਹੁੰਦੀਆਂ, ਨਸ਼ਿਆਂ ਤੋਂ ਦੂਰ ਰੱਖਦੀਆਂ ਨੇ ਖੇਡਾਂ। ਸਾਡੇ ਮਨ ਨੂੰ ਸੁੱਖ ਮਿਲਦਾ ਹੈ ਖੇਡ ਕੇ, ਡਿਪਰੈਸ਼ਨ ਦੀ ਬਿਮਾਰੀ ਤੋਂ ਦੂਰ ਹੁੰਦੇ ਹਾਂ, ਖੇਡ ਦੇ ਵਿੱਚ ਮਨ ਲੱਗਦਾ ਹੈ ਅਤੇ ਵਧੀਆ ਘਰਦਿਆਂ ਲਈ ਅਤੇ ਪਿੰਡ ਵਾਸੀਆਂ ਲਈ ਅਤੇ ਸਕੂਲ ਲਈ ਮਾਣ ਦਾ ਨਾਮ ਹੁੰਦਾ ਹੈ। ਅਤੇ ਸਾਨੂੰ ਖੇਡਾਂ ਖੇਡਣੀਆਂ ਚਾਹੀਦੀਆਂ ਨੇ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਅਤੇ ਸੋ ਨਾਂ ਬਣਾਓ ਘਰਦਿਆਂ ਦਾ, ਸਕੂਲ ਦਾ ਅਤੇ ਆਪਣਾ।
ਇਸ ਤੋਂ ਇਲਾਵਾ ਸਾਡੇ ਨਾਲ ਇਸ ਪਰਿਵਾਰਕ ਮੈਂਬਰ ਵੀ ਹਨ, ਜੋ ਬੱਚੇ ਹਨ ਉਹਨਾਂ ਦੇ ਦਾਦਾ ਜੀ ਬੈਠੇ ਹੋਏ ਨੇ ਸਾਡੇ ਨਾਲ। ਬਾਪੂ ਜੀ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਤੁਹਾਡੇ ਜੋ ਪਰਿਵਾਰ ਦੇ ਵਿੱਚ ਬੱਚੇ ਅੱਜ ਖੇਡ ਕੇ ਆਏ ਹਨ ਨੈਸ਼ਨਲ ਹਾਕੀ ਦੇ ਵਿੱਚ, ਇਹਨਾਂ ਨੇ ਕਾਫੀ ਵਧੀਆ ਪ੍ਰਦਰਸ਼ਨ ਕੀਤਾ ਹੈ।
ਬਸ ਜੀ, ਸਾਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਦੀ। ਇਹਨਾਂ ਨੇ ਸਾਡਾ ਨਾਮ ਰੋਸ਼ਨ ਕੀਤਾ, ਨਾ ਸਕੂਲ ਦਾ ਨਾਮ ਰੋਸ਼ਨ ਕੀਤਾ। ਇਹਦੇ ਵਿੱਚ ਬਹੁਤ ਵਧੀਆ ਚੰਗਾ ਕੰਮ ਕੀਤਾ ਉਹਨਾਂ ਨੇ ਔਰ ਸਾਰੇ ਪਿੰਡ ਦਾ ਨਾਮ ਰੋਸ਼ਨ ਕੀਤਾ। ਇਹਦੇ ਵਿੱਚ ਸਾਡਾ ਵੀ ਨਾਮ ਰੋਸ਼ਨ ਹੁੰਦਾ ਅਤੇ ਸਕੂਲ ਦਾ ਵੀ ਹੁੰਦਾ।
ਮਾਤਾ ਕੀ ਕਹਿਣਾ?
ਬਸ ਵੀ ਬਹੁਤ ਵਧੀਆ ਸਾਨੂੰ ਇਹ ਕੰਮ ਖੇਡਾਂ ਇਹਨਾਂ ਦੀਆਂ ਬਹੁਤ ਵਧੀਆ ਲੱਗਦੀਆਂ ਵੀ ਬਹੁਤ ਵਧੀਆ ਬੱਚੇ ਆ ਸਾਡੇ, ਬਹੁਤ ਜਾਣੀ ਦੀ ਪਿੰਡ ਦਾ ਵੀ ਨਾਂ ਰੋਸ਼ਨ ਕਰਦੇ ਆ ਅਤੇ ਘਰਦਿਆਂ ਦਾ ਵੀ ਕਰਦੇ ਆ ਅਤੇ ਬਹੁਤ ਵਧੀਆ ਸਾਨੂੰ ਲੱਗਦੇ ਖੇਡਦੇ ਇਹ ਖੇਡਾਂ 'ਚ ਬਹੁਤ ਚੰਗੇ।
ਬਾਕੀ ਜਦੋਂ ਜਿਵੇਂ ਦੇਖਿਆ ਜਾਂਦਾ ਹੈ ਕਿ ਦੇਸ਼ ਪਿੰਡ ਲੈਵਲ ਦੇ ਵਿੱਚ ਪੂਰਾ ਬੱਚੇ ਪ੍ਰਦਰਸ਼ਨ ਵਧੀਆ ਕਰਦੇ ਹਨ, ਜਿੱਤ ਪ੍ਰਾਪਤ ਕਰਦੇ ਹਨ ਅਤੇ ਮਾਂ ਪਿਓ ਲਈ ਬਹੁਤ ਵੱਡੀ ਇੱਕ ਮਾਣ ਵਾਲੀ ਗੱਲ ਹੁੰਦੀ ਹੈ ਕਿ ਉਹਨਾਂ ਦੇ ਬੇਟੇ ਅੱਜ ਉਹਨਾਂ ਦਾ ਸਿਰ ਪੂਰਾ ਉੱਚਾ ਕਰ ਰਹੇ ਹਨ, ਜੋ ਕਿ ਬਹੁਤ ਹੀ ਵੱਡੀ ਗੱਲ ਹੈ। ਤੇ ਸਾਡੇ ਨਾਲ ਇਸ ਵਕਤ ਇਹਨਾਂ ਦੇ ਮਾਤਾ ਜੀ ਹਨ, ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਕੀ ਕਹਿਣਾ ਚਾਹੋ?
ਸਤਿ ਸ਼੍ਰੀ ਅਕਾਲ ਜੀ ਸਰ ਸਾਰਿਆਂ ਨੂੰ, ਪਰਿਵਾਰ ਨੂੰ, ਸਾਰੇ ਪਿੰਡ ਵਾਸੀਆਂ ਨੂੰ, ਸਕੂਲ ਵਾਲਿਆਂ ਨੂੰ। ਸਾਡੇ ਬੱਚੇ ਬਹੁਤ ਸਾਡਾ ਮਾਣ ਉੱਚਾ ਕੀਤਾ ਸਕੂਲ ਵਾਲਿਆਂ ਦਾ, ਸਾਰੇ ਪਿੰਡ ਵਾਸੀਆਂ ਨੇ ਬਹੁਤ ਸਾਥ ਦਿੱਤਾ ਸਾਨੂੰ ਅਤੇ ਇਸੇ ਤਰ੍ਹਾਂ ਸਾਡਾ ਬੱਚਾ ਚੜ੍ਹਦੀ ਕਲਾ ਵਿੱਚ ਰਹੇ।
ਅੱਜ ਤਾਂ ਫਿਰ ਖੁਸ਼ੀ ਦੇ ਵਿੱਚ ਪੂਰੇ ਲੱਡੂ, ਕਿੰਨੀਆਂ ਵਧਾਈਆਂ ਮਿਲ ਰਹੀਆਂ ਅੱਜ?
ਬਹੁਤ ਬਹੁਤ ਵਧਾਈਆਂ ਮਿਲ ਰਹੀਆਂ। ਹਾਂਜੀ,
ਹਾਂ, ਬਾਕੀ ਜਿਸ ਹਿਸਾਬ ਦੇ ਨਾਲ ਬੱਚਿਆਂ ਦੇ ਪ੍ਰੈਕਟਿਸ ਕਰਾਉਂਦੇ ਹਨ ਸਕੂਲ ਦੇ ਵਿੱਚ, ਬਹੁਤ ਮਿਹਨਤ ਕਰਨੀ ਪੈਂਦੀ। ਤੁਹਾਨੂੰ ਕਿੰਨੀ ਮਿਹਨਤ ਕਰਨੀ ਪਈ ਸੀ ਬੱਚਿਆਂ ਨੂੰ ਇਸ ਵਾਸਤੇ ਪ੍ਰੇਰਿਤ?
ਬਹੁਤ ਮਿਹਨਤ ਕਰਨੀ ਪੈਂਦੀ ਹੈ ਜੀ ਬੱਚੇ ਨੂੰ, ਕਿਉਂਕਿ ਜਵਾਬ ਨਹੀਂ ਦਿੱਤਾ ਜਾਂਦਾ, ਕੁਛ ਵੀ ਮੰਗੇ ਬੱਚੇ ਨੂੰ ਉਸੇ ਟਾਈਮ ਹਾਜ਼ਰ ਕਰਨਾ ਪੈਂਦਾ ਹੈ। ਹਾਂਜੀ, ਅਸੀਂ ਇਹਨਾਂ ਦੀ ਸਪੋਰਟ ਧੁਰ ਤੱਕ ਦਿੰਦੇ ਰਵਾਂਗੇ ਅਤੇ ਦਿੰਦੇ ਰਹੇ। ਹਾਂਜੀ।
ਇਸ ਤੋਂ ਇਲਾਵਾ ਸਾਡੇ ਨਾਲ ਜੋ ਬੱਚੇ ਦੇ ਪਿਤਾ ਜੀ ਹਨ, ਉਹ ਵੀ ਗੱਲਬਾਤ ਸਾਡੇ ਨਾਲ ਮੌਜੂਦ ਹਨ। ਆਓ ਗੱਲਬਾਤ ਕਰਦੇ ਹਾਂ। ਹਾਂ ਬਾਈ ਜੀ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਦੀ ਗੱਲ ਹੈ ਜੀ, ਬੱਚੇ ਅੱਜ ਨੈਸ਼ਨਲ ਜਿੱਤ ਕੇ ਆਏ ਆ, ਪਿੰਡ ਦਾ ਮਾਣ ਆ, ਸਾਡਾ ਮਾਣ ਆ, ਸਕੂਲ ਦਾ ਮਾਣ ਆ। ਇਸ ਖੁਸ਼ੀ ਤੋਂ ਵੱਡੀ ਸਾਨੂੰ ਖੁਸ਼ੀ ਇਹ ਹੈ ਕਿ ਪਹਿਲਾਂ 17 18 ਸਾਲ ਅਸੀਂ ਦੇਸ਼ ਦੀ ਸੇਵਾ ਕੀਤੀ, ਹੁਣ ਸਾਡੇ ਬੱਚੇ ਦੇਸ਼ ਦੀ ਸੇਵਾ ਕਰ ਰਹੇ ਆ। ਇਹ ਤੇ ਸਾਨੂੰ ਬਹੁਤ ਮਾਣ ਆ ਵੀ ਸਾਡੇ ਬੱਚੇ ਵੀ ਦੇਸ਼ ਦੀ ਖਾਤਰ ਕੁਝ ਕਰ ਰਹੇ ਆ। ਬਹੁਤ ਖੁਸ਼ੀ ਦੀ ਗੱਲ ਹੈ।
ਕਹਿੰਦੇ ਕਿ ਤੁਸੀਂ ਦੇਸ਼ ਦੀ ਸੁਰੱਖਿਆ ਵਾਸਤੇ ਫੌਜ ਦੇ ਵਿੱਚ ਭਰਤੀ ਸੀ, ਉਹਦੇ ਵਿੱਚ ਤੁਸੀਂ ਸੇਵਾਵਾਂ ਨਿਭਾਈਆਂ ਹਨ। ਕੀ ਬੱਚਿਆਂ ਨੂੰ ਵੀ ਇਸ ਤਰ੍ਹਾਂ ਦੇ ਉਦੋਂ ਬਾਅਦ ਸਰਕਾਰੀ ਜੌਬ ਦੇ ਵਿੱਚ?
ਅਸੀਂ ਹਜੇ ਤੱਕ ਤਾਂ ਇਹ ਵੀ ਗੇਮ ਦੇ ਵਿੱਚ ਨਾਮ ਰੋਸ਼ਨ ਕਰੇ, ਗੋਲਡ ਮੈਡਲ ਵਗੈਰਾ ਲੈ ਕੇ ਆਵੇ। ਬਾਕੀ ਅੱਗੇ ਦੇਖਦੇ ਹਾਂ ਕੀ ਕੀ ਬਣਦਾ, ਕੀ ਪਲੈਨਿੰਗ ਹੈ, ਉਹਦੇ ਆਧਾਰ ਤੇ ਇਹਨਾਂ ਨੂੰ ਪੂਰੀ ਸਪੋਰਟ ਦੇਵਾਂਗੇ।
ਸਾਡੇ ਯਾਰਾਂ ਦੋਸਤਾਂ ਵੱਲੋਂ ਪੂਰੀ ਫਿਰ ਵਧਾਈ ਦਿੱਤੀ ਜਾ ਰਹੀ ਹੈ।
ਹਾਂਜੀ, ਪੂਰੀ ਵਧਾਈ ਆ। ਸਾਡੀ ਆਮ ਆਦਮੀ ਪਾਰਟੀ ਵੱਲੋਂ ਬਹੁਤ ਉਤਸ਼ਾਹ ਮਿਲਿਆ। ਬਾਕੀ ਕਾਂਗਰਸ ਅਕਾਲੀਆਂ ਦੇ ਵੀ ਕੁਛ ਆਗੂ ਆਏ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦਾ, ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੰਨਾ ਉਤਸ਼ਾਹ ਮਾਣ ਬਖਸ਼ਿਆ। ਬਾਕੀ ਸਤਿਕਾਰ ਕਮੇਟੀ ਨੇ ਬਹੁਤ ਜ਼ਿਆਦਾ ਸਾਥ ਦਿੱਤਾ।
ਉਸ ਤੋਂ ਬਾਅਦ ਬੱਚਿਆਂ ਨੂੰ ਕਿਸ ਤਰ੍ਹਾਂ ਦਾ ਤੁਸੀਂ ਗਾਂਹ ਕਰਾਓਗੇ ਇਹਦੇ ਵਿੱਚ ਖੇਡਾਂ ਬਾਰੇ?
ਹਜੇ ਤੱਕ ਤਾਂ ਜੀ ਇਹ ਆ ਵੀ ਜਿੱਥੋਂ ਤੱਕ ਇਹ ਜਾ ਸਕਦੇ ਪਹੁੰਚਾਵਾਂਗੇ ਇਹਨਾਂ ਨੂੰ, ਉੱਥੇ ਫੁੱਲ ਸਪੋਰਟ ਦੇਵਾਂਗੇ। ਅੱਗੇ ਇਹਨਾਂ ਦੀ ਕਿਸਮਤ ਹੈ, ਬਸ ਸਾਡਾ ਤਾਂ ਇਹੀ ਹੈ ਵੀ ਅੱਗੇ ਗੋਲਡ ਮੈਡਲ ਲਿਆਉਣ, ਦੇਸ਼ ਦਾ ਨਾਂ ਰੋਸ਼ਨ ਕਰਨ, ਆਪਣਾ ਨਾਂ ਰੋਸ਼ਨ ਕਰਨ।
ਔਰ ਸਾਡੇ ਨਾਲ ਪਿੰਡ ਵਾਸੀ ਵੀ ਮੌਜੂਦ ਹਨ, ਆਓ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਜੋ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹੋਏ ਹਨ, ਜੋ ਬੱਚਿਆਂ ਦਾ ਮਾਣ ਵਧਾ ਰਹੇ ਹਨ, ਜਿਨ੍ਹਾਂ ਨੇ ਬੱਚੇ ਨਾਲ ਪਿੰਡ ਦੇ ਵਿੱਚ ਪਿੰਡ ਦਾ ਨਾਮ ਪੂਰਾ ਵਰਲਡ ਵਾਈਡ ਦੇ ਵਿੱਚ ਪੂਰਾ ਚਮਕਾਇਆ ਹੈ ਕੋਠੇ ਗੁਰੂ ਦਾ। ਹਾਂ ਬਾਈ ਜੀ, ਕੀ ਕਹਿਣਾ ਚਾਹੋਗੇ? ਤੁਹਾਡੇ ਪਿੰਡ ਦੇ ਬੱਚਿਆਂ ਨੇ ਪੂਰਾ ਅੱਜ ਧਮਾਲਾਂ ਪਾਈਆਂ ਹੋਈਆਂ ਨੇ ਪੂਰੇ ਦੇਸ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੁੱਚੀ ਸਾਡੀ ਨਗਰ ਪੰਚਾਇਤ ਵੱਲੋਂ ਇਹ ਬੱਚਿਆਂ ਦਾ ਅਸੀਂ ਹਾਰਦਿਕ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਨਗਰ ਦਾ ਤੇ ਆਪਦੇ ਮਾਂ ਪਿਓ ਦਾ, ਇਕੱਲੇ ਪਿੰਡ ਦਾ ਨਹੀਂ, ਇਹਨਾਂ ਨੇ ਸਾਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਸਾਰੇ ਇੰਡੀਆ ਦੇ ਵਿੱਚ।
ਅਸੀਂ ਕਹਿੰਦੇ ਵੀ ਸਾਡੇ ਨਗਰ ਦੇ ਵਿੱਚੋਂ ਇਹੋ ਜਿਹੇ ਬੱਚੇ ਹੋਰ ਵੀ ਹੋਣ ਜਿਨ੍ਹਾਂ ਨੇ ਪਹਿਲਾਂ ਸਾਡੇ ਜ਼ਿਲ੍ਹੇ ਪੱਧਰ 'ਤੇ ਵੀ ਸਾਡੇ ਸਕੂਲ ਦੇ ਬੱਚਿਆਂ ਨੇ ਵੀ ਮੱਲਾਂ ਮਾਰੀਆਂ, ਪਹਿਲੇ ਇਨਾਮ ਜਿੱਤੇ ਆ, ਹੋਰ ਬਹੁਤ ਵਧੀਆ ਨਾਮ ਪ੍ਰਾਪਤ ਕੀਤੇ ਬੱਚਿਆਂ ਨੇ, ਘੋਲਾਂ 'ਚ ਵੀ ਕੀਤੇ ਆ, ਪੜ੍ਹਾਈ 'ਚ ਵੀ ਕੀਤੇ ਆ। ਸਾਨੂੰ ਇਹੋ ਜਿਹੇ ਬੱਚਿਆਂ ਦੀ ਲੋੜ ਹੈ ਅਤੇ ਅਸੀਂ ਆਪਦੀ ਪੰਚਾਇਤ ਵੱਲੋਂ ਵੀ ਧਿਆਨ ਦੇਵਾਂਗੇ ਇਸ ਚੀਜ਼ 'ਤੇ। ਅਤੇ ਅਸੀਂ ਕਹਿੰਦੇ ਵੀ ਇਹਨਾਂ ਬੱਚਿਆਂ ਦਾ, ਇਹਨਾਂ ਦੇ ਮਾਤਾ ਪਿਤਾ ਦਾ, ਜਿਨ੍ਹਾਂ ਨੇ ਐਡੇ ਬੱਚਿਆਂ ਨੂੰ ਤਲੀਮ ਦਿੱਤੀ ਹੈ, ਉਤਸ਼ਾਹ ਕੀਤਾ ਇਹਨਾਂ ਦੇ ਬੱਚਿਆਂ 'ਚ, ਬਾਕੀ ਸਕੂਲ ਵਾਲਿਆਂ ਦਾ, ਜਿਹੜੇ ਇਹਨਾਂ ਦੇ ਪ੍ਰਿੰਸੀਪਲ ਸਾਹਿਬ ਹੈ ਜਾਂ ਇਹਨਾਂ ਦਾ ਸਮੁੱਚਾ ਸਟਾਫ ਹੈ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਉਹਨੇ ਸਕੂਲ ਦਾ ਨਾਮ ਵੀ ਰੋਸ਼ਨ ਹੋਇਆ ਅਤੇ ਸਾਡੇ ਨਗਰ ਦਾ ਵੀ ਨਾਂ ਰੋਸ਼ਨ ਹੋਇਆ ਦੁਨੀਆ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਬਾਈ,
ਉਹਨਾਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਨੂੰ ਬੜੀ ਖੁਸ਼ੀ ਆ, ਸਾਡੇ ਨਗਰ ਦੇ ਦੋ ਨੌਜਵਾਨ ਨੈਸ਼ਨਲ ਖੇਡ ਕੇ ਆਏ ਆ। ਸਾਡੇ ਪਿੰਡ ਦਾ, ਸਾਡੇ ਪੰਜਾਬ ਦਾ ਨਾਂ ਰੌਸ਼ਨ ਕੀਤਾ ਇਹਨਾਂ ਨੇ, ਆਪਣੇ ਮਾਂ ਪਿਓ ਦਾ ਨਾਂ ਰੌਸ਼ਨ ਕੀਤਾ। ਔਰ MLA ਸਾਹਿਬ ਨੇ ਵੀ ਅੱਜ ਆਉਣਾ ਸੀਗਾ, ਉਹ ਕੁਝ ਰੁਝੇਵਿਆਂ ਕਰਕੇ ਨਹੀਂ ਆ ਸਕੇ, ਉਹਨਾਂ ਨੇ ਸਾਡੀ ਡਿਊਟੀ ਲਾਈ ਆ ਅਤੇ ਉਹਨਾਂ ਵੱਲੋਂ ਵੀ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਔਰ ਮਾਂ ਪਿਓ ਨੇ ਇਹਨਾਂ ਨੂੰ ਜਿਹੜਾ ਹੌਸਲਾ ਦਿੱਤਾ, ਸਕੂਲ ਵਾਲਿਆਂ ਨੇ ਹੌਸਲਾ ਦਿੱਤਾ, ਅਤੇ ਉਹਦੇ ਨਾਲ ਹੀ ਇਹ ਇੰਨੀ ਵੱਡੀ ਪੁਜ਼ੀਸ਼ਨ 'ਤੇ ਗਏ ਆ, ਖੇਡ ਕੇ ਆਏ ਆ।
ਨੈਸ਼ਨਲ ਖੇਡਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ, ਉਹਦੇ ਵਿੱਚ ਮਿਹਨਤ ਕਰਨੀ ਪੈਂਦੀ ਹੈ। ਉਹਦੇ ਵਿੱਚ
ਬਹੁਤ ਜ਼ਿਆਦਾ ਸਟਰਗਲ ਕਰਨਾ ਪੈਂਦਾ ਜੀ, ਪੜ੍ਹਾਈ ਵੀ ਨਾਲ ਕਰਨੀ ਹੈ ਅਤੇ ਖੇਡਣਾ ਵੀ ਹੈ, ਬਹੁਤ ਵੱਡੀ ਗੱਲ ਆ। ਹੁਣ ਅੱਗੇ ਵੀ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਉੱਚੀਆਂ ਉਪਲਬਧੀਆਂ ਕਰਨ, ਸਾਡੇ ਪਿੰਡ ਦਾ ਨਾਂ ਰੌਸ਼ਨ ਕਰਨ। ਬਹੁਤ ਵੱਡੀ ਆਸ ਆ ਜੀ ਸਾਨੂੰ ਇਹਨਾਂ ਤੋਂ।
ਇਹ ਸਾਨੂੰ ਪਿੰਡ ਵਾਸੀ ਅਤੇ ਇਹਨਾਂ ਦਾ ਕਹਿਣਾ ਹੈ ਕਿ ਜੋ ਬੱਚਿਆਂ ਨੇ ਕੀਤਾ ਹੈ ਬਹੁਤ ਵੱਡੀ ਗੱਲ ਹੈ, ਜਿਨ੍ਹਾਂ ਨੇ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਆਪਣੇ ਮਾਂ ਪਿਓ ਦਾ ਔਰ ਪਿੰਡ ਵਾਸੀਆਂ ਦਾ ਅਤੇ ਆਪਣੇ ਪਿੰਡ ਦਾ ਪੂਰਾ ਨਾਮ ਦੁਨੀਆ 'ਤੇ ਚਮਕਾਇਆ ਹੈ, ਜਿਸ ਦੇ ਨਾਲ ਹੋਰ ਵੀ ਬੱਚਿਆਂ ਨੂੰ ਪੂਰੇ ਉਤਸ਼ਾਹ ਮਿਲਦਾ ਹੈ। ਅਤੇ ਜੋ ਨਸ਼ਿਆਂ ਤੋਂ ਕਹਿੰਦੇ ਹਨ ਕਿ ਪੰਜਾਬ ਦੇ ਵਿੱਚ ਨਸ਼ਾ ਵੱਧ ਰਿਹਾ ਹੈ, ਲੇਕਿਨ ਜੋ ਦੇਖੀਏਗਾ ਜੋ ਬੱਚੇ ਪੂਰੇ ਮਿਹਨਤ ਨਾਲ ਪੂਰਾ ਖੇਡਦੇ ਹਨ, ਉਹਨਾਂ ਵੱਲੋਂ ਪੂਰਾ ਸਟਰਗਲ ਕੀਤਾ ਜਾ ਰਿਹਾ ਹੈ, ਜੋ ਦੇਸ਼ ਦੇ ਵਿੱਚ ਆਪਣਾ ਨਾਮ ਚਮਕਾ ਰਹੇ ਹਨ। ਔਰ ਸਾਡੇ ਨਾਲ ਇਸ ਵਕਤ ਹੋਰ ਵੀ ਆਗੂ ਹਨ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਨਾਲ ਅੱਜ ਬਹੁਤ ਜ਼ਿਆਦਾ ਤਰੱਕੀ ਕਰੀ ਹੈ ਜੀ, ਬਹੁਤ ਵਧੀਆ ਗੱਲ ਹੋਈ ਹੈ। ਸੋਨੇ ਦਾ ਤਗਮਾ ਜਿੱਤ ਕੇ ਲਿਆਏ ਆ ਸਾਡੇ ਬੱਚੇ। ਬਹੁਤ ਬਹੁਤ ਵਧਾਈਆਂ ਸਾਰੇ ਨਗਰ ਨੂੰ।
ਦੇ ਵਿੱਚ ਪਿੰਡ ਵਿੱਚ ਪੂਰਾ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ ਤੇ ਹਰ ਇੱਕ ਦਾ ਲੱਡੂਆਂ ਨਾਲ ਮੂੰਹ ਮਿੱਠਾ ਕਰਵਾਇਆ ਜਾ ਰਿਹਾ। ਕੈਮਰਾਮੈਨ ਸਵੀਟੀ ਸੋਢੀ ਦੇ ਨਾਲ ਅਵਤਾਰ ਸਿੰਘ ਮੱਲਾ ਦੀ ਖਾਸ ਰਿਪੋਰਟ, ਕੋਠਾ ਗੁਰੂ ਕਾ।